ਬੰਦ ਤਾਂ ਨਹੀਂ ਕਰਤਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਆਪਣੇ ਕੋਲੇ ਆਏ ਹੋਏ ਸੀਗੇ ਛੋਟੇ ਬ੍ਰਦਰ ਦੀ ਫੈਮਿਲੀ, ਸਾਨੂੰ ਮਿਲਾਇਆ ਹੀ ਨਹੀਂ ਕੱਲ੍ਹ ਦਾ। ਅਸੀਂ ਬਿਜ਼ੀ ਬਹੁਤ ਰਹੇ, ਆਪਾਂ ਫਿਰ ਕੰਮ ਕਰਾਉਣ ਲਾ ਲੈਂਦੇ ਹਾਂ ਫੈਮਿਲੀ ਜਿਹੜੀ ਵੀ ਆਉਂਦੀ ਹੈ ਸਾਡੇ ਕੋਲੇ। ਤੇ ਅੱਜ ਹੁਣ ਇਹਨਾਂ ਦੀ ਤਿਆਰੀ ਹੈ ਜਾਣ ਦੀ, ਤੇ ਮੈਂ ਇਹਦਾ ਜੂੜਾ ਬਣਾਉਣ ਲੱਗੀ ਸੀ ਤੇ ਇਹਦਾ ਅੱਜ ਹੈਪੀ ਬਰਥਡੇ ਵੀ ਹੈ ਗੁੱਗਲੂ ਦਾ। ਮੈਂ ਕਿਹਾ ਚੱਲ ਹੁਣ ਜਾਂਦੇ ਜਾਂਦੇ ਤਾਂ ਮਿਲਾ ਦਈਏ ਤੁਹਾਨੂੰ ਆਪਾਂ। ਵਾਹਿਗੁਰੂ, ਸਾਰੇ ਵਧਾਈਆਂ ਦਿਓ ਯੂਵੀ ਨੂੰ ਲੰਬੀ ਉਮਰ ਵਾਸਤੇ, ਇਹਦੀ ਤੰਦਰੁਸਤੀ ਵਾਸਤੇ। ਤੇ ਯੂਵੀ ਹੋ ਗਿਆ ਸਾਡਾ 14 ਸਾਲ ਦਾ, ਯੁਵਰਾਜ ਸਿੰਘ ਬੁੱਟਰ ਉਰਫ ਯੂਵੀ, ਹੈ ਨਾ? ਉਰਫ ਯੂਵੀ। ਤੁਸੀਂ ਕਹਿੰਦੇ ਨੇ ਚਰਨਜੀਤ ਤੇ ਪੰਮੀ ਭੈਣ ਜੀ ਜਦੋਂ ਵਲੌਗ 'ਚ ਆ ਜਾਣ ਤੇ ਰੌਣਕ ਲੱਗ ਜਾਂਦੀ। ਚਰਨਜੀਤ ਕੱਲ੍ਹ ਦਾ ਆਇਆ ਹੋਇਆ ਤੇ ਆਪਾਂ ਭੁੱਲ ਹੀ ਗਏ ਉਹਨੂੰ ਵਲੌਗ 'ਚ ਲੈਣਾ, ਤੇ ਆਪਾਂ ਚਰਨਜੀਤ ਦੇ ਚੁਟਕੂ ਨੂੰ ਲੈ ਲਿਆ। ਲਓ, ਯੂਵੀ ਨਹਾਉਣ ਵਾਲਾ ਨਹੀਂ ਸੀ? ਹੈਂ? ਨਹਾਏਗਾ ਕਦੋਂ?
ਅੱਜ ਹੀ ਨਹਾਉਂਗਾ।
ਕੱਲ੍ਹ ਇੱਥੇ ਹੀ ਨਹਾ ਲੈਣਾ ਸੀ, ਸੰਡੇ ਸੀ, ਆਉਣ ਸਾਰ ਕਹਿ ਦਿੰਦਾ ਭੂਜੀ ਨਹਾਉਣਾ, ਬੀਬੀ ਨਹਾਉਣਾ। ਚਲ ਘਰੇ ਜਾ ਕੇ ਨਹਾ ਲੂਗਾ। ਚੱਲ ਹੁਣ ਸ਼ਾਰਟ ਬਣਾ ਦੇ ਲੰਬੀ। ਲਓ ਵੀ, ਯੂਵੀ ਕਰਤਾ ਰੈਡੀ, ਪਹਿਲਾਂ ਸਕੂਲ ਵਾਸਤੇ ਤੇ ਸ਼ਾਮ ਨੂੰ ਬਰਥਡੇ ਵਾਸਤੇ। ਪਹਿਲਾਂ ਜਾਊਗਾ ਸਕੂਲ, ਜਲਦੀ ਜਲਦੀ ਸਵੇਰੇ ਸਵੇਰੇ 7:45 ਵਜੇ ਪਹੁੰਚੂ। ਬਾਰਿਸ਼ ਹੋ ਰਹੀ ਹੈ ਤੇ ਸਾਰੀਆਂ ਭੈਣਾਂ ਦੱਸੋ ਵੀ ਤੁਹਾਡੇ ਵੀ ਕੱਲ੍ਹ ਦੀ ਹੋ ਰਹੀ, ਝੜੀ ਲੱਗੀ ਹੋਈ ਹੈ। ਹੁਣ ਤੁਸੀਂ ਖੀਰ ਪੂੜੇ ਬਣਾਉਣੇ ਸ਼ੁਰੂ ਕਰ ਦਿਓ ਕੇਰਾਂ, ਤੇ ਜਿਹਨੇ ਸਾਨੂੰ ਬੁਲਾਉਣਾ ਅਸੀਂ ਆ ਜਾਵਾਂਗੇ, ਇਨਵਾਈਟ ਕਰੋ।
ਸਹੀ ਹੈ।
ਠੀਕ ਹੈ, ਮੌਸਮ ਸੋਹਣਾ ਹੈ, ਹੁਣ ਅਸੀਂ ਆ ਵੀ ਸਕਦੇ ਹਾਂ ਤੇ ਸਾਰੇ ਇਕੱਠੇ ਵੀ ਹੋਏ ਹੋਏ ਹਾਂ ਅਸੀਂ। ਠੀਕ ਹੈ।
ਤੇ ਅੱਜ ਸਾਡੇ ਯੂਵੀ ਦਾ ਜਨਮ ਦਿਨ ਵੀ ਹੈ।
ਸਾਡੇ ਯੂਵੀ ਦਾ ਜਨਮ ਦਿਨ ਅਸੀਂ ਤੁਹਾਡੇ ਕੋਲ ਮਨਾ ਲਾਂਗੇ।
ਕੋਈ ਵੀ ਜੇ ਜਨਮ ਦਿਨ 'ਚ ਹਿੱਸਾ ਪਾਉਣਾ ਚਾਹੁੰਦਾ, ਪਾ ਸਕਦਾ।
ਥੋੜੇ ਜਿਹਾ ਥੋੜਾ ਬਹੁਤ ਚ ਬਹੁਤਾ। ਸਾਰੇ ਤਿਲ ਫੁੱਲ ਹਿੱਸਾ ਪਾ ਸਕਦੇ ਹੋ ਵੀ ਇਹਦੇ ਬਰਥਡੇ 'ਚ। ਠੀਕ ਹੈ, ਫੇਰ ਨਾ ਕਹਿਓ ਵੀ ਦੱਸਿਆ ਨਹੀਂ, ਹਨਾ ਯੂਵੀ? ਫੇਰ ਨਾ ਕਹਿਓ ਵੀ ਸਾਨੂੰ ਦੱਸਿਆ ਨਹੀਂ ਯੂਵੀ ਦਾ ਬਰਥਡੇ ਸੀ, ਅਸੀਂ ਹਿੱਸਾ ਪਾਉਣਾ ਸੀ ਵਿੱਚ। ਹੋਰ ਸੁਣਾ ਵੀ ਚਰਨਜੀਤ, ਕੋਈ ਨਵੀਂ ਤਾਜ਼ੀ? ਚਰਨਜੀਤ ਨੂੰ ਚਰਨਜੀਤ ਦੀਆਂ ਸਾਰੀਆਂ ਭੈਣਾਂ ਉਡੀਕਦੀਆਂ ਰਹਿੰਦੀਆਂ ਵਲੌਗ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ।
ਚਰਨਜੀਤ ਬਾਈ ਨਾਲ ਰੌਣਕ ਲੱਗਦੀ ਹੈ, ਉਧਰੋਂ ਪੰਮੀ ਭੈਣ ਜੀ ਨਾਲ ਰੌਣਕ ਲੱਗਦੀ ਹੈ। ਕੱਲ੍ਹ ਇੱਕ ਭੈਣ ਨੇ ਪੁੱਛਿਆ ਸੀਗਾ ਵੀ ਪੰਮੀ ਭੈਣ ਜੀ ਕੌਣ ਹੈ, ਉਹ ਭੈਣ ਨਵੇਂ ਜੁੜੇ ਹੋਣਗੇ। ਪੰਮੀ ਭੈਣ ਜੀ ਹੈਗੇ ਨੇ ਜੀ ਮੇਰੇ ਸਿਸਟਰ ਇਨ ਲਾਅ, ਆਦੇਸ਼ ਦੇ ਭੂਆ ਜੀ। ਤੇ ਬਹੁਤ ਭੈਣਾਂ ਉਹਨਾਂ ਨੂੰ ਸਾਰੀਆਂ ਤਕਰੀਬਨ ਜਾਣਦੀਆਂ ਹੀ ਨੇ। ਦਿਖਾਈ, ਸਹੀ ਆ ਹੁਣ ਜੂੜਾ? ਦਿਖਾਈ ਵੀ?
ਜ਼ਿਆਦਾ ਬਣ ਗਿਆ ਘੈਂਟ।
ਤੇ ਅਸੀਂ ਪਟਕੇ ਨਾਲ ਫਿਰ ਸਹੀ ਕਰਤਾ।
ਬਰਥਡੇ ਬੁਆਏ ਬਣ ਗਿਆ।
ਬਣ ਗਏ ਬਰਥਡੇ ਬੁਆਏ।
ਨਹੀਂ ਮੇਰੇ ਬੱਲੇ ਕੋਲੇ ਬਾਲਾ ਸਿਆਣਾ ਪੁੱਤ ਹੈ ਸਾਡਾ, ਬਾਲਾ ਸਿਆਣਾ ਪੁੱਤ ਹੈ। ਆ ਕਾਲਰ ਠੀਕ ਕਰਨ ਵਾਲੇ ਆ। ਚਲ।
ਲੈ ਜਾ ਕੰਮ ਕਰ ਜਾਣਾ ਤਾਂ।
ਹੂੰ।
ਕਿੱਥੇ ਲੈ ਕੇ ਜਾਊਂਗਾ?
ਸਕੂਲ।
ਕੀ ਕਰੂੰਗਾ ਇਹ ਜਾ ਕੇ?
ਲਓ ਵੀ, ਬਹੁਤ ਚਿਰ ਬਾਅਦ ਚਰਨਜੀਤ ਰਾਤ ਰਿਹਾ ਸਾਡੇ ਕੋਲੇ।
ਹੂੰ।
ਪਹਿਲੀ ਵਾਰ, ਮੈਨੂੰ ਲੱਗਦਾ ਬਹੁਤ ਚਿਰ ਹੋ ਗਿਆ ਹੋਣਾ ਨਾ।
ਹਾਂ, ਯਾਦ ਨਹੀਂ ਆ, ਬਹੁਤ ਚਿਰ ਹੋ ਗਿਆ।
ਉਦੋਂ ਰਿਹਾ ਸੀ ਚਰਨਜੀਤ ਜਦੋਂ ਆਪਾਂ ਘੁੰਮਣ ਗਏ ਸੀ, ਇਹ ਦੇਸ਼ ਇੱਥੇ ਸੀ।
ਨਹੀਂ ਨਹੀਂ, ਉਹ ਤੋਂ ਬਾਅਦ ਰਹੇ ਸੀ ਇੱਕ ਦਿਨ।
ਹਾਂ।
ਇੱਕ ਵਾਰੀ ਬਸ ਉਦੋਂ ਹੀ ਰਹੇ।
ਹੈਂ?
ਰਹੇ ਸੀ ਇੱਕ ਵਾਰੀ।
ਬਹੁਤ ਘੱਟ ਰਹਿੰਦਾ, ਬਹੁਤ ਘੱਟ। ਭੱਜੋ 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 ਭੱਜੋ। ਕੱਲ ਤਾਂ ਟਿਕਿਆ ਰਿਹਾ ਟਿਕਾਈ ਜੀ ਨਾਲ, ਪਤਾ ਨਹੀਂ ਕੀ ਗੱਲ, ਕੱਲ ਤੂੰ ਇੰਨਾ ਕਿਵੇਂ ਟਿਕਿਆ ਰਿਹਾ?
ਕੱਲ ਮੈਂ ਕਿਹਾ ਚੱਲ ਯੂਵੀ ਦਾ ਬਰਥਡੇ ਹੈ।
ਅੱਛਾ,
ਨਹੀਂ, ਮੈਨੂੰ ਪਤਾ, ਪਰ ਮੈਂ ਬਾਅਦ ਚ ਦੱਸੂਗਾ।
ਯੂਵੀ ਦਾ ਬਰਥਡੇ ਤਾਂ ਹੀ ਆ ਨਾ, ਉਹ ਤਾਂ ਅੱਜ ਸੀ ਯੂਵੀ ਦਾ ਬਰਥਡੇ, ਤਾਂ ਕੱਲ ਤੂੰ ਟਿਕਾਈ ਜੀ ਨਾਲ ਬੈਠਾ ਰਿਹਾ।
ਸਹੀ ਹੈ।
ਅੱਛਾ ਠੀਕ ਹੈ, ਚੱਲ ਵਧੀਆ। ਇੰਨਾ ਫਿਰ ਮੈਨੂੰ ਲੱਗਦਾ ਬੰਦੇ ਨੂੰ ਬਹਿਣਾ ਉੱਠਣਾ ਚਾਹੀਦਾ ਹੈ, ਕਿਸੇ ਕੋਲੇ ਰਹਿਣਾ ਚਾਹੀਦਾ, ਭੈਣ ਭਰਾ ਕੋਲੇ, ਹਨਾ।
ਬਿਲਕੁਲ, ਸਮਾਂ ਤਾਂ ਕੱਢ ਹੀ ਲੈਣਾ ਚਾਹੀਦਾ।
ਹੋਰ ਹਾਂ, ਫਿਰ ਸਮਾਂ ਇੱਕ ਦੂਜੇ ਲਈ ਵੈਸੇ ਕੱਢਣਾ ਚਾਹੀਦਾ, ਜ਼ਰੂਰੀ ਹੈ।
ਮੁੜ ਕੇ
ਹੂੰ।
ਸਮਾਂ ਜਦੋਂ ਲੰਘ ਜਾਂਦਾ ਫਿਰ ਬੰਦੇ ਨੂੰ ਐਂ ਹੁੰਦਾ ਵੀ ਰਹਿੰਦੇ ਕਿਸੇ ਭੈਣ ਭਰਾ ਕੋਲ।
ਫੇਰ ਬੰਦਾ ਪਛਤਾਉਂਦਾ। ਇਹ ਸਮਾਂ ਰਹਿੰਦੇ ਸਮਾਂ ਕੱਢਣਾ ਚਾਹੀਦਾ। ਬਿਲਕੁਲ, ਗੱਲਾਂ ਬਾਤਾਂ ਮਾਰਨੀਆਂ ਚਾਹੀਦੀਆਂ, ਰਹਿਣਾ ਚਾਹੀਦਾ।
ਸਮਾਂ ਨਿਕਲਦਾ ਤਾਂ ਹੈ ਹੀ ਨਹੀਂ, ਜੇ ਆਪਾਂ ਕੱਢਣਾ ਚਾਹੀਏ ਫਿਰ ਨਹੀਂ ਨਿਕਲਦਾ, ਕੱਢਣਾ ਨਹੀਂ ਪੈਂਦਾ।
ਆਹ ਸਹੀ ਗੱਲ ਹੈ। ਹੂੰ। ਸਮਾਂ ਤਾਂ ਹੁਣ ਤੂੰ ਐਂ ਦੇਖ, ਉਹਦੇ ਜਿੱਦੇ ਸਿਮਰ ਦੀ ਡੈਥ ਹੋਈ ਹੈ, ਉਹਦੇ ਹੁਣ ਐਡੀ ਜਨਤਾ, ਸਾਰੀ ਦੁਨੀਆ ਹਨਾ ਉਦੋਂ ਇਕੱਠੀ ਹੋ ਗਈ।
ਹੂੰ।
ਉਦੋਂ ਵੀ ਐਂ ਸੋਚਦੇ ਸੀ ਵੀ ਊਂ ਬੰਦਾ ਜਮਾ ਨਹੀਂ ਨਿਕਲ ਸਕਦਾ ਘਰੋਂ ਹਨਾ।
ਅੱਜ ਊਂ ਕਿਸੇ ਨੂੰ ਕਹਿ ਦੋ ਵੀ ਅੱਜ ਆ ਜਾ ਤਾਂ ਅਗਲਾ ਕਹਿੰਦਾ ਦੇਖਦੇ ਆ, ਪ੍ਰੋਗਰਾਮ ਬਣਾਉਂਦੇ ਆ।
ਹਾਂ, ਟਾਈਮ ਨਹੀਂ ਨਿਕਲਦਾ, ਟਾਈਮ ਹੀ ਹੈ ਨਹੀਂ। ਤੇ ਮੈਂ ਕਿਹਾ ਹੁਣ ਦੇਖ ਲਾ।
ਫੇਰ ਤਾਂ ਅਗਲਾ ਰਾਤ ਬਰਾਤੇ ਵੀ ਜਾ ਵੜਦਾ।
ਹਾਂ, ਤੇ ਹੁਣ ਮੈਂ ਕਿਹਾ ਵੇਖ ਲਾ, ਸਾਰੇ ਪਿੱਛੇ ਤੁਰੇ ਜਾਂਦੇ ਤੋਰਨ ਵਾਸਤੇ ਆਖਰੀ ਵਾਰ।
ਹੂੰ।
ਉਦੋਂ ਅਗਲਾ ਮਿੰਟ 'ਚ ਇਕੱਠੇ ਹੋ ਜਾਂਦੇ ਆ ਸਾਰੇ। ਉਦੋਂ ਅਗਲਾ ਇੱਕ ਦੂਜੇ ਤੋਂ ਸੁਣ ਸੁਣਾ ਕੇ ਵੀ ਭੱਜਿਆ ਆਉਂਦਾ ਹੈ।
ਬਿਲਕੁਲ।
ਹੂੰ। ਇਸ ਲਈ ਬੰਦੇ ਨੂੰ ਮਿਲਦੇ ਗਿਲਦੇ ਰਹਿਣਾ ਚਾਹੀਦਾ, ਟਾਈਮ ਕੱਢਣਾ ਚਾਹੀਦਾ ਇੱਕ ਦੂਜੇ ਲਈ, ਜ਼ਰੂਰੀ ਹੈ ਬਹੁਤ।
ਜਿਉਂਦੇ ਜੀ, ਜਿਉਂਦੇ ਜੀ ਕੱਢ ਲੈਣਾ ਚਾਹੀਦਾ,
ਹਾਂ, ਜਿਉਂਦੇ ਜੀ, ਹੋਰ ਮਰਿਆ ਤੋਂ ਤਾਂ ਕੀ।
ਜਿਉਂਦੇ ਜੀ ਟਾਈਮ ਕੱਢ ਲੈਣਾ ਚਾਹੀਦਾ।
ਹੋਰ ਜਿਉਂਦੇ ਜੀ ਟਾਈਮ ਕੱਢਣਾ ਚਾਹੀਦਾ। ਪਰ ਪਤਾ ਨਹੀਂ ਕਾਹਤੋਂ ਦੁਨੀਆ ਉਹ ਆਦਤ ਜੀ ਨਹੀਂ ਪੈ ਗਈ ਕਹਿਣ ਦੀ ਵੀ ਟਾਈਮ ਹੀ ਹੈ ਨਹੀਂ, ਟਾਈਮ ਹੀ ਹੈ ਨਹੀਂ।
ਵਿਹਲੀ ਬਿਜੀ ਹੈ ਨਾ ਦੁਨੀਆ, ਟਾਈਮ ਤਾਂ ਬਹੁਤ ਆ, ਹੁਣ ਉਹ ਬਿਜੀ ਉੱਦਾਂ ਹੀ ਫਰੀ ਚ ਬਿਜੀ ਹੈ।
ਹਾਂ। ਹੂੰ। ਸਹੀ ਗੱਲ ਹੈ।
ਅਸਲ ਦੇ ਵਿੱਚ ਤਾਂ ਇਹ ਅਸਲ 'ਚ ਇਹਨੂੰ ਨਹੀਂ ਛੱਡਣਾ ਚਾਹੁੰਦਾ ਅਗਲਾ, ਇਹ ਪ੍ਰਾਈਵੇਸੀ 'ਚ ਭਾਲਦਾ ਅਗਲਾ, ਕਹਿੰਦਾ ਵੀ ਉੱਥੇ ਜਾ ਕੇ ਫੋਨ ਚਲਾਵਾਂਗੇ ਤਾਂ ਅਗਲਾ ਕਹੂਗਾ ਫੋਨ ਤੇ ਬੈਠਾ ਤੂੰ, ਵੱਡੀ ਗੱਲ ਆਹ ਮਾਰਦਾ।
ਬਿਜ਼ੀ ਵਿਦਆਊਟ ਵਰਕ। ਹਾਂ, ਸਹੀ ਗੱਲ ਹੈ। ਆ ਮਾਰਦਾ, ਸਹੀ ਗੱਲ ਹੈ। ਇਹਨੇ ਲੋਕਾਂ ਨੂੰ ਬਹੁਤ ਦੁਖੀ ਕੀਤਾ ਹੈ।
ਇਹਨੇ ਵਿਹਲੇ ਲੋਕਾਂ ਨੂੰ ਬਿਜੀ ਕਰ ਦਿੱਤਾ।
ਹਾਂ। ਅੱਜ ਬੀਬੀ ਉੱਠੀ ਹੈਗੀ ਐ ਕਿੰਨੇ ਵਜੇ ਦੀ? 4 ਵਜੇ ਦੀ?
ਪਤਾ ਨੀ ਕਿੰਨੇ ਵਜੇ ਉੱਠੇ।
4:30 ਉੱਠੀ ਹੋਣੀ ਹੈ।
ਬੀਬੀ 4:30 ਉੱਠੀ,
ਦੇਖ ਲਓ, ਬੀਬੀ ਇੰਨਾ ਕਰਦੀ ਆ ਵੀ ਐ ਮਾਵਾਂ ਨੂੰ ਹਨਾ ਚਾਅ ਚੜ ਜਾਂਦਾ। ਬੀਬੀ ਨੂੰ ਕੱਲ ਦਾ ਇੰਨਾ ਚਾਅ, ਬੀਬੀ ਦੀ ਅੱਡੀ ਨਹੀਂ ਲੱਗਦੀ ਧਰਤੀ ਤੇ। ਤੇ ਬੀਬੀ ਨੇ ਹੁਣ ਉੱਠੀ, ਉੱਠ ਕੇ ਤੇ ਸਾਰਿਆਂ ਦੀਆਂ ਰੋਟੀਆਂ ਬਣਾ ਦਿੱਤੀਆਂ ਇਹਨਾਂ ਦੀਆਂ ਵੀ ਨਾਲ ਪੈਕ ਕਰੂੰਗੀ, ਜਵਾਕਾਂ ਨੇ ਸਕੂਲ ਜਾਣਾ ਤੜਕੇ। ਤੇ ਵੀ ਚਰਨਜੀਤ ਨੇ ਵੀ ਜਾਣਾ, ਪਰੌਂਠੇ ਬਣਾ ਤੇ, ਜਵਾਕਾਂ ਨੇ ਜਾਣਾ ਹੈ ਨਾ, ਤੇ ਵੀ ਰੋਟੀ ਬਣਾ ਦੇਣੀ ਹੈ ਮੈਂ ਤੁਹਾਡੀ, ਫਿਰ ਤੁਸੀਂ ਰਹਿ ਪਓ ਰਾਤ ਬਸ।
ਪਰੌਂਠੇ ਰੋਟੀਆਂ ਕਰ। ਹੂੰ।
ਐ ਰੱਖਿਆ ਰਾਤ ਬੀਬੀ ਨੇ।
ਬੀਬੀ ਨੇ ਫਿਰ ਇਹਨਾਂ ਨਾਲ ਇੱਕ ਸਮਝੌਤਾ ਕੀਤਾ, ਤੁਸੀਂ ਰਹੋ, ਰੋਟੀ ਸਵੇਰੇ ਮੈਂ ਤੁਹਾਡੀ ਬਣਾ ਕੇ ਦਊ, ਕਿਉਂਕਿ ਫਿਰ ਜਾ ਕੇ ਟਾਈਮ ਨਹੀਂ ਬਚਣਾ ਇਹਨਾਂ ਕੋਲ, ਇਹਨਾਂ ਨੇ ਤਾਂ 7:30 7:45 ਸਾਰਿਆਂ ਨੇ ਨਿਕਲਣਾ ਹੈ।
ਬੇਬੇ ਨੂੰ ਚਾਅ ਚੜਿਆ ਫਿਰਦਾ
ਵੈਸੇ ਮਾਮਾ ਵਰਗਾ ਰਿਸ਼ਤਾ ਮੈਨੂੰ ਲੱਗਦਾ ਕੋਈ ਹੈ ਨਹੀਂ ਦੁਨੀਆ 'ਤੇ, ਹੈ ਹੀ ਨਹੀਂ ਦੁਨੀਆ ਤੇ ਰਿਸ਼ਤਾ ਹੀ ਹੈ ਨਹੀਂ ਇਹਦੇ ਉੱਪਰ ਕੋਈ ਮਾਂ ਤੋਂ।
ਨਾ।
ਅਸਲ 'ਚ ਜਦੋਂ ਮਾਂ ਜਿਨ੍ਹਾਂ ਦੀ ਵਿਛੜੀ ਹੁੰਦੀ ਹੈ ਹਨਾ, ਉਹਨਾਂ ਨੂੰ ਉਹੀ ਗੱਲ, ਜਿਹੜੀ ਚੀਜ਼ ਨਹੀਂ ਰਹਿੰਦੀ ਉਹਦੀ ਵੈਲਿਊ ਹੁੰਦੀ, ਜਿੰਨਾ ਚਿਰ ਚੀਜ਼ ਕੋਲੇ ਹੁੰਦੀ ਉਦੋਂ ਪਤਾ ਨਹੀਂ ਹੁੰਦਾ ਹਨਾ, ਪਰ ਇਹਦੋਂ ਉੱਪਰ ਰਿਸ਼ਤਾ ਹੀ ਹੈ ਨਹੀਂ ਕੋਈ, ਬਹੁਤ ਕੀਮਤੀ ਰਿਸ਼ਤਾ ਹੈ। ਜਿਹਦੇ ਕੋਲੇ ਹੈਗੀਆਂ ਭਾਈ ਕਦਰ ਕਰਿਆ ਕਰੋ,
ਹੂੰ।
ਜਿਹਦੀਆਂ ਚਲੀਆਂ ਗਈਆਂ ਉਹਨਾਂ ਲਈ ਤਾਂ ਕੁਝ ਕਰ ਨਹੀਂ ਸਕਦੇ ਆਪਾਂ।
ਇਹ ਤਾਂ ਪਛਤਾਵਾ ਹੀ ਰਹਿ ਜਾਂਦਾ ਵੀ ਗੱਲਾਂ ਕਰ ਲੈਂਦੇ।
ਮੈਨੂੰ ਲੱਗਦਾ ਹਰ ਰਿਸ਼ਤੇ ਦੀ ਜਿਉਂਦੇ ਜੀ ਕਦਰ ਕਰਨੀ ਚਾਹੀਦੀ ਹੈ, ਉਦੋਂ ਬਾਅਦ ਬੰਦਾ ਪਛਤਾਉਂਦਾ ਹੀ ਹੈ, ਕਿਹਨੇ ਇੱਥੇ ਬੈਠੇ ਰਹਿਣਾ ਹੈ।
ਬਿਲਕੁਲ। ਫਿਰ ਤਾਂ ਭੋਗ ਤੇ ਜਲੇਬੀਆਂ ਬਣਾਓ ਨਾ ਬਣਾਓ, ਉਹ ਤਾਂ ਕੋਈ ਬਾਹਲਾ ਮੈਟਰ ਨਹੀਂ ਕਰਦਾ।
ਹਾਂ ਸਹੀ ਗੱਲ ਹੈ। ਬਾਅਦ ਚ ਅਗਲਾ ਕਹਿ ਦਿੰਦਾ ਲੈ ਸਾਡੀ ਮਾਂ ਸੀ, ਅਸੀਂ ਐਂ ਕੀਤਾ।
ਉਹ ਉਹ ਤਾਂ ਦੁਨੀਆ ਨੂੰ ਦਿਖਾਵਾ ਕਰਨਾ।
ਹਾਂ, ਭੋਗਾਂ ਤੇ ਚੱਲਦਾ ਫਿਰ ਕੰਮ। ਮਾਂ ਤੋਂ ਉੱਪਰ ਰਿਸ਼ਤਾ ਹੈ ਨਹੀਂ, ਤਾਂ ਹੀ ਤਾਂ ਰੱਬ ਦਾ ਰੂਪ ਐਵੇਂ ਥੋੜੀ ਕਹਿੰਦੇ ਆ।
ਬਿਲਕੁਲ।
ਮੈਨੂੰ ਲੱਗਦਾ ਪਿਓ ਵੀ ਨਹੀਂ ਉਹਨਾਂ ਕਰ ਸਕਦਾ।
ਨਿਸਵਾਰਥ ਰਿਸ਼ਤਾ ਹੁੰਦਾ ਨਾ, ਕਿਉਂਕਿ ਇਹਦੇ 'ਚ ਛਲ ਕਪਟ ਨਹੀਂ ਹੁੰਦਾ, ਨਾ ਤਾਂ ਆਪਦੇ ਬੱਚਿਆਂ ਦੇ ਪੈਸੇ ਖਾਤਰ ਕਰ ਰਹੀ ਹੁੰਦੀ ਆ, ਉਹ ਅੰਦਰੂਨੀ ਮੋਹ ਹੁੰਦਾ।
ਹਾਂ। ਹੂੰ। ਨਾ, ਉਹ ਅੰਦਰੂਨੀ ਮੋਹ ਨਾ, ਕਿਉਂਕਿ ਉਹਦਾ ਪਾਰਟ ਹੈ ਇੱਕ ਬੋਡੀ ਦਾ ਉਹ।
ਬਿਲਕੁਲ ਬਿਲਕੁਲ।
ਹਾਂ, ਉਹ ਤਾਂ ਕਰਕੇ ਬਹੁਤ ਜ਼ਿਆਦਾ ਕਰ ਸਕਦੀ ਹੈ, ਮਾਂ ਹੀ ਕਰ ਸਕਦੀ ਹੈ ਬਸ।
ਔਖੇ ਟਾਈਮ 'ਚ ਵੀ ਨਾਲ ਖੜਨ ਵਾਲੇ।
ਸਹੀ ਗੱਲ ਹੈ, ਉਹਨੇ ਤਾਂ ਕਰਨਾ ਹੀ ਕਰਨਾ ਹੈ। ਬੀਬੀ ਅੱਜ ਪੂਰੀ ਬਾਗੋ ਬਾਗ ਹੈ।
ਮੀਂਹ ਅੱਜ ਪੂਰਾ ਪਈ ਜਾਂਦਾ, ਕਿੱਥੇ ਕਿੱਥੇ ਪੈ ਰਿਹਾ ਮੀਂਹ ਕਮੈਂਟ ਕਰਕੇ ਦੱਸਿਓ। ਸੁਬਾਹ 4:30 ਵਜੇ ਦਾ ਪੈਣ ਲੱਗਿਆ ਇੱਥੇ ਫਰੀਦਕੋਟ ਤਾਂ।
ਹੁਣ ਪਈ ਜਾਂਦਾ, ਬੱਦਲ ਵੀ ਹੈਗੇ ਆ।
ਹਾਂ, ਝੜੀ ਪੈ ਪੱਕਾ ਹੀ ਹੈ, ਪਿੰਡ ਵੀ ਪਈ ਜਾਂਦਾ।
ਹਾਂ, ਬੱਦਲ ਵੀ ਬਹੁਤ ਹੈ। ਚੱਲ ਯੂਵੀ ਮਜ਼ਾ ਆਊਗਾ ਬਰਥਡੇ ਮਨਾਉਣ ਦਾ ਹਨਾ। ਯੂਵੀ ਨੂੰ ਕੋਈ ਬਾਹਲਾ ਚੱਕਰ ਨਹੀਂ ਹੈ ਬਰਥਡੇ ਬੂਡੇ ਦਾ ਹਨਾ। ਮੈਂ ਤੇ ਯੂਵੀ ਇੱਕੋ ਜਿਹੇ ਹੀ ਆ, ਅਸੀਂ ਤਾਂ ਭੂਆ ਭਤੀਜਾ, ਅਸੀਂ ਸਾਧ ਬੰਦੇ ਆ, ਸਾਨੂੰ ਨਹੀਂ ਕੋਈ ਫਰਕ ਪੈਂਦਾ ਕੇਕ ਕੂਕ ਕੱਟੋ
ਅਸੀਂ ਸਾਧ ਬੰਦੇ ਹੀ ਆ,
ਇਹਨੂੰ ਨਹੀਂ ਹੁੰਦਾ, ਇਹਦੇ ਬਰਥਡੇ ਤੇ ਮੈਨੂੰ ਚਾਅ ਹੁੰਦਾ ਚੀਜ਼ੀ ਖਾਊਂਗਾ।
ਉਹ ਕਰੋ,
ਨਾ ਵਾਲੀ ਖੁਸ਼ੀ ਤੇ ਨਾ ਵਾਲੀ ਗਮੀ।
ਸਾਨੂੰ ਨਹੀਂ ਬਾਹਲਾ ਚੱਕਰ ਕੇਕ ਕੂਕ ਕੱਟਣ ਦਾ ਹਨਾ ਯੂਵੀ। ਹੁਣ ਤਾਂ ਕਹਿੰਦੇ ਬਸ ਠੀਕ ਆ ਬਰਥਡੇ ਆ
ਅਸੀਂ ਤਾਂ ਬਰਫੀ ਟਿੱਕੀ ਖਾ ਕੇ ਬਰਥਡੇ ਮਨਾ ਲੈਂਦੇ।
ਹਨਾ, ਅਸੀਂ ਤਾਂ ਹੀ ਮਨਾ ਲੈਂਦੇ ਹੁੰਦੇ ਬਰਥਡੇ। ਪਾਪਾ ਜੀ ਨੇ ਇੱਕ ਵਾਰੀ ਮੈਨੂੰ ਫੋਨ ਕਰਕੇ ਕਹਿੰਦੇ, ਉਦੋਂ ਸੰਗਰੂਰ ਹੁੰਦੇ ਸੀ ਜਦੋਂ, ਪਾਪਾ ਜੀ ਮੈਨੂੰ ਕਹਿੰਦੇ ਅੱਜ ਤੇਰਾ ਬਰਥਡੇ ਆ ਮੈਨੂੰ ਲੱਗਦਾ, ਪਤਾ ਨਹੀਂ ਕਿੱਥੋਂ ਯਾਦ ਆ ਗਿਆ। ਮੈਂ ਕਿਹਾ ਹਾਂ। ਕਹਿੰਦੇ ਆ ਕਿ ਫਿਰ ਮਨਾਇਆ ਨਹੀਂ। ਮੈਂ ਕਿਹਾ ਮੈਂ ਕਿਹੜਾ ਤੇ ਕੋਈ ਬੜਾ ਵਧੀਆ ਕੰਮ ਕੀਤਾ ਆ। ਮਨਾਉਣੇ ਆ ਬਰਥਡੇ, ਗੁਰੂਆਂ ਦੇ ਮਨਾਏ ਜਾਂਦੇ ਆ, ਸ਼ਹੀਦਾਂ ਦੇ ਮਨਾਏ ਜਾਂਦੇ ਆ ਨਾ।
ਬਿਲਕੁਲ।
ਆਪਾਂ ਬੜਾ ਮਾ ਦੁਨੀਆ ਤੇ ਭਾਰੀ ਪਾਇਆ ਆ ਕੇ, ਆਪਾਂ ਕਿਹੜਾ ਬਹੁਤ ਵੱਡੀ ਬਹਾਦਰੀ ਵਾਲੇ ਕੰਮ ਕੀਤੇ ਆ।
ਜ਼ਿੰਦਗੀ ਦਾ ਇੱਕ ਸਾਲ ਹੀ ਘਟਦਾ, ਮਨਾਉਣ ਨੂੰ ਅਸੀਂ ਖਰੀਦ ਹੈ ਚਲਾ ਲਈਏ।
ਘੱਟ ਤਾਂ ਸਹੀ ਗੱਲ ਹੈ। ਹਾਂ ਸਹੀ ਗੱਲ ਹੈ। ਹਾਂ ਲਓ ਵੀ ਬੀਬੀ ਨਾ ਆਇਆ ਹੀ
ਇਹ ਜੇ ਪੋਜ਼ਿਟਿਵ ਸਾਈਡ ਨਾਲ ਦੇਖੀਏ ਤਾਂ ਇਹ ਵੀ ਕਹਿ ਸਕਦੇ ਹਾਂ ਵੀ ਇੱਕ ਸਾਲ ਖੁਸ਼ੀ ਖੁਸ਼ੀ ਲੰਘ ਗਿਆ, ਆਪਾਂ ਜਿਉਂਦੇ ਹਾਂ ਹਜੇ ਵੀ।
ਬਿਲਕੁਲ।
ਬੀ ਪੋਜ਼ਿਟਿਵ ਬਸ, ਉਹੀ ਹੈ, ਪੋਜ਼ਿਟਿਵ ਸੋਚੋ ਬਸ ਵੀ ਅੱਛਾ ਸਾਲ ਲੰਘਿਆ, ਆਉਣ ਵਾਲਾ ਸਮਾਂ ਵੀ ਅੱਛਾ ਲੰਘੇ।
ਹਾਂ, ਸੋਚ ਹੈ ਨੈਗੇਟਿਵ ਸੋਚੋ।
ਲਓ ਵੀ ਬੀਬੀ ਨਾ ਆਇਆ ਹੀ ਤੇ
ਹਾਂ।
ਬੇਬੇ ਦਾ ਨਹਾ ਕੇ ਟੌਰ ਕੱਢੇ ਸੀ।
ਹੋਰ।
ਕਿਉਂਕਿ ਸੁਬਾਹ ਹੀ ਐਂ ਕਰਦੇ, ਮਾਲਕ ਨੇ ਇੰਨੀ ਹਿੰਮਤ ਬਖਸ਼ੀ ਹੈ।
ਸਹੀ।
ਮੈਂ ਨਹੀਂ ਮਾਲਕਾ ਤੇਰੇ ਮੈਂ ਸ਼ੁਕਰਾਨਾ ਕਿਵੇਂ ਕਰਾਂ,
ਇੱਥੇ ਬਹਿ ਜਾ, ਇੱਥੇ ਬਹਿ ਜਾ, ਫਿਰ ਵੀਡੀਓ ਬਣ ਰਹੀ ਹੈ।
ਇੱਥੇ ਆ ਜਾ, ਇੱਥੇ ਆ ਜਾ।
ਕਿਵੇਂ ਸ਼ੁਕਰਾਨਾ ਕਰਾਂ? ਐਡੀ ਉਮਰ 'ਚ ਇੰਨੀ ਤਾਕਤ ਬਖਸ਼ੀ ਆ
ਵਲੌਗ ਬਣ ਰਿਹਾ, ਵਲੌਗ। ਇੱਥੇ ਬਹਿ ਕੇ ਸੁਣਾ,
ਪਰਮਾਤਮਾ ਨੇ, ਇੰਨੀ ਤਾਕਤ ਬਖਸ਼ੀ ਆ
ਇੱਥੇ ਬਹਿ ਕੇ ਸੁਣਾ ਗੱਲਾਂ।
ਸੱਚੇ ਪਾਤਸ਼ਾਹ ਨੇ। ਮੈਂ ਰੋਜ਼ ਸੁਬਾਹ ਉੱਠ ਕੇ ਆਉਂਦੀ ਵੀ ਇੰਨੀ ਤੰਦਰੁਸਤੀ ਬਖਸ਼ੀ ਮਾਲਕਾ, ਮੈਂ ਕਿਵੇਂ ਸ਼ੁਕਰਾਨਾ ਕਰਾਂ ਤੇਰਾ।
ਆ ਲੈ।
ਸਹੀ ਹੈ।
ਹੋਰ।
70-80 ਸਾਲ ਤੱਕ ਐਡੀ ਵਧੀਆ ਸਿਹਤ ਦਿੱਤੀ ਹੈ,
ਹਾਂ,
ਪਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ।
ਹਿੰਮਤ ਦਿੱਤੀ ਹੈ। ਹਾਂ, ਬਿਲਕੁਲ।
ਮਾੜਾ ਕਰਦਾ ਨਹੀਂ।
ਨਹੀਂ, ਉਹ ਤਾਂ ਨਹੀਂ ਕਰਦਾ, ਆਪਾਂ ਨੂੰ ਲੱਗਦਾ ਹੁੰਦਾ।
ਉਹ ਨਹੀਂ ਮਾੜਾ ਕਰਦਾ, ਆਪਾਂ ਨੂੰ ਲੱਗਦਾ ਹੈ।
ਹਾਂ, ਉਹ ਨਹੀਂ ਮਾੜਾ ਕਰਦਾ,
ਮੈਨੂੰ ਤਾਂ ਵੈਸੇ ਲੱਗਦਾ ਹੀ ਨਹੀਂ, ਪਤਾ ਨਹੀਂ ਕਾਹਤੋਂ। ਮੈਂ ਕਿਹੜਾ ਹਾਰਡ ਗੱਲ ਕਰਾਂ।
ਉਸ ਮਾੜੇ ਸਮੇਂ ਦੇ ਵਿੱਚ ਵੀ ਚੰਗਾ ਹੀ ਕਰ ਰਿਹਾ ਹੁੰਦਾ,
ਉਹਨੇ ਚੰਗਾ ਕਰਨਾ, ਉਹਦੇ ਪਿੱਛੇ ਕੋਈ
ਹਾਂ,
ਜੇ ਕੋਈ ਮਾੜਾ ਕਾਰਨ
ਕਾਰਨ ਹੁੰਦਾ।
ਆਪਾਂ ਨੂੰ ਐ ਲੱਗਦਾ ਹੁੰਦਾ ਵੀ ਹੁਣ ਕੀ ਬਣੂ,
ਉਹਦੇ 'ਚ ਵੀ ਕੋਈ ਸਿੱਖਿਆ ਦੇਣੀ ਆਉਂਦਾ।
ਆ ਨਾ, ਮੈਨੂੰ ਤਾਂ ਸੋਝੀ ਆ, ਗ੍ਰੰਥ ਪੜ੍ਹ ਕੇ ਆਈ ਆ।
ਐ ਨਹੀਂ ਹੁੰਦਾ ਕੁਛ। ਮੈਂ ਦਿੱਤੀ ਹੈ ਸੋਝੀ ਤੈਨੂੰ ਇੱਥੇ,
ਹਾਂ
ਆਹੋ,
ਮੈਂ ਦਿੱਤੀ ਹੈ ਬੀਬੀ ਨੂੰ ਸੋਝੀ।
ਚੱਲ
ਬੀਬੀ ਤਾਂ ਮਾੜੀ ਜਿਹੀ ਗੱਲ ਪਿੱਛੋਂ ਹੀ ਬਸ ਗਏ। ਬੀਬੀ ਨੂੰ ਮੈਂ ਖੜੀ ਕਰਦੀ ਸੀ ਹਰੇਕ ਗੱਲ 'ਚ, ਮੈਂ ਕਰਦੀ ਹਾਂ ਬੀਬੀ ਨੂੰ ਵੀ ਐ ਨਹੀਂ ਹੁੰਦਾ ਹੁੰਦਾ, ਰੱਬ ਕਦੇ ਮਾੜਾ ਨਹੀਂ ਕਰਦਾ, ਉੱਤੇ ਭਰੋਸਾ ਸਿੱਟ ਕੇ ਤਾਂ ਦੇਖ।
ਹਾਂ ਆਕਾ।
ਕਰਦਾ ਹੀ ਚੰਗਾ।
ਮੈਂ ਨਹੀਂ ਹੁੰਦੀ ਆ ਵੀ ਤੂੰ ਭਰੋਸਾ ਕਰਕੇ ਤੇ ਵੇਖ। ਮੈਂ ਆਖਦੀ ਨਹੀਂ ਪਾਠ ਮੈਂ ਕਰਦੀ ਨਹੀਂ, ਪਰ ਭਰੋਸਾ ਮੈਂ ਵੱਧ ਕਰਦੀ ਆ, ਪਾਠ ਤੂੰ ਕਰਦੀ।
ਹਾਂ, ਨਹੀਂ, ਇਹ ਗ੍ਰੰਥ ਸਾਹਿਬ 'ਚ ਹੀ ਲਿਖਿਆ ਵੀ ਭਰੋਸਾ ਕਰਕੇ ਵੇਖੋ ਉਹਦੇ ਤੇ, ਫਿਰ ਵੇਖੋ ਤੁਹਾਨੂੰ ਕਿੰਨੀਆਂ ਦਾਤਾਂ ਬਖਸ਼ਦਾ ਉਹ।
ਹਾਂ ਹਾਂ, ਭਰੋਸਾ ਕਰਕੇ ਦੇਖੋ, ਰੱਬ ਕਦੇ ਵੀ ਮਾੜਾ ਨਹੀਂ ਕਰਦਾ। ਹੂੰ
ਤੇ ਇਹ ਵੀ ਲਿਖਿਆ ਵੀ ਦਸਵਾਂ ਦਸੌਂਧ ਕੱਢ ਕੇ ਵੇਖੋ, ਇਹ ਵੀ ਤੁਹਾਨੂੰ ਕਿੰਨੀਆਂ ਦਾਤਾਂ ਦੇਊਗਾ।
ਹੂੰ
ਇਹਦੇ ਪਿੱਛੇ ਇਹ ਇੱਕ ਦਸਵਾਂ ਹਿੱਸਾ ਕੱਢ ਕੇ ਤੁਹਾਨੂੰ 10 ਹਿੱਸੇ ਵੱਧ ਦੇਊਗਾ।
ਪਰ ਆਪਾਂ ਕਰਦੇ ਨਹੀਂ ਨਾ।
ਇਹ ਲਿਖਿਆ ਬਾਣੀ 'ਚ, ਇਹ ਬਾਣੀ ਤਾਂ ਸੱਚੀ ਹੈ।
ਲਾਲਚੀ ਇਨਸਾਨ ਦਸਵਾਂ ਨਹੀਂ ਕੱਢ ਸਕਦਾ, ਇੱਕ ਵੀ ਨਹੀਂ ਕੱਢ
ਉਹ ਮੈਂ ਤੁਹਾਨੂੰ ਦੱਸਾਂ,
ਹਾਂ,
ਕਿਵੇਂ ਕੱਢਣਾ ਹੋਊਗਾ?
ਉਹਨੇ ਕਿਸੇ ਨਾ ਕਿਸੇ ਤਰੀਕੇ ਕਢਾ ਲੈਣਾ।
ਉਹਨੇ ਬਿਮਾਰੀ 'ਚ ਕਢਾ ਲੈਣਾ, ਉਹਨੇ ਕਢਾ ਤਾਂ ਲੈਣਾ ਹੀ ਹੈ।
ਆਹ ਚਲੋ ਕਢਾ ਲੈਂਦਾ, ਪਰ ਜੇ ਡਾਇਰੈਕਟ ਆਪਾਂ ਕਹੀਏ ਵੀ ਲੱਖ ਚੋਂ 10,000 ਕਿਸੇ ਨੂੰ ਦੇ ਦੇ, ਜਮਾ ਨਹੀਂ ਦਿੰਦੇ।
ਚਰਨਜੀਤ ਕਿੱਧਰ ਗਿਆ?
ਕਾਰ ਸਟਾਰਟ ਕਰਦੇ ਆ।
ਆ ਚੱਲ ਪਈ ਲਾਈਟ।
ਕੋਈ ਨਹੀਂ।
ਜਾਣ ਸਾਰ ਪਤਾ ਨਹੀਂ ਕਿੱਥੇ
ਬੱਚੇ ਢੋਲ ਨਾ ਜਾਣ। ਚਲੋ ਮਿਲ ਗਏ ਸਾਰੇ। ਬਲੌਕ ਬੰਦ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ।
ਚਲੋ ਠੀਕ ਹੈ, ਓਕੇ ਜੀ। ਆਇਆਂ, ਵਧੀਆ ਹੋ ਗਿਆ ਜਦੋਂ ਆਏ ਰਾਤ ਲੱਗ ਜਾਏ।
ਜਿਉਂਦੇ ਰਹੋ।
ਜਦੋਂ ਆਏ ਰਾਤ ਲੱਗ ਜਾਇਆ ਕਰੇ।
ਹੋਰ
ਚੰਗਾ ਬਈ ਯੂਪੀ।
ਵਧੀਆ ਲੱਗਦਾ। ਹੋਰ।
ਉਹ ਮਿੱਠੂ ਆ ਮੇਰਾ ਮਿੱਠੂ, ਬਰਥਡੇ ਬੋਏ ਹੈ ਸਾਡਾ। ਓਏ ਮੈਂ ਤਾਂ ਪੈਸੇ ਦੇਣੇ ਸੀ ਇਹਨੂੰ ਬਰਥਡੇ।
ਲਓ ਜੀ, ਗੈਸਟ ਤੁਰ ਗਏ, ਰੌਣਕ ਬਹੁਤ ਜ਼ਿਆਦਾ ਲੱਗੀ, ਘਰ ਭਰਿਆ ਭਰਿਆ ਲੱਗਦਾ ਸੀਗਾ, ਪਰ ਹੁਣ ਚਲੇ ਗਏ ਹਨਾ।
ਸੱਚੀ।
ਜਾਣਾ ਸੀਗਾ, ਬੱਚਿਆਂ ਨੇ ਸਕੂਲ ਜਾਣਾ ਸੀ ਤੇ ਮੈਂ ਵੀ ਜਾਣਾ, ਬਸ ਮੈਂ ਵੀ ਰੈਡੀ ਹੋ ਗਈ ਹਾਂ ਫਟਾਫਟ ਉਹਨਾਂ ਦੇ ਪਿੱਛੋਂ। ਤੇ ਹੁਣ ਅਸੀਂ ਚਾਹ ਪੀਣ ਲੱਗੇ ਹਾਂ, ਕਿਉਂਕਿ ਉਹਨਾਂ ਦੇ ਹੁੰਦਿਆਂ ਸਾਡੇ ਤੋਂ ਚੱਜ ਨਾਲ ਚਾਹ ਹੀ ਨਹੀਂ ਪੀਤੀ ਗਈ, ਕਿਉਂਕਿ ਤੋਰ ਤਰਾਈ ਜਿਹੀ 'ਚ ਹੀ ਰਹਿ ਗਏ ਅਸੀਂ। ਬਸ ਉਹਨਾਂ ਨੂੰ ਪਿਆਤੀ ਸੀ ਵੀ ਬਹਿ ਕੇ ਥੋੜ੍ਹੀ ਠੰਡੀ ਠੁੰਡੀ ਜਿਹੀ ਹੋ ਗਈ ਸੀਗੀ, ਫਿਰ ਐਂ ਹੋ ਜਾਂਦਾ ਸਾਰਾ ਦਿਨ ਵੀ ਚਾਹ ਨਹੀਂ ਪੀਤੀ ਚੱਜ ਨਾਲ, ਨਸ਼ਾ ਹੁੰਦਾ ਇਹਦੇ 'ਚ ਵੀ, ਆਪਾਂ ਨੂੰ ਨਸ਼ਾ ਪੈ ਜਾਂਦਾ।
ਵੀ ਬਹਿ ਕੇ ਜੀ ਨਹੀਂ ਸੀ ਪੀਤੀ।
ਤੇ ਲਓ ਜੀ, ਸਾਰਿਆਂ ਨੂੰ ਮਿਲਦੇ ਗਿਲਦੇ ਰਹਿਣਾ ਚਾਹੀਦਾ, ਭੈਣ ਭਰਾਵਾਂ ਨੂੰ ਜ਼ਰੂਰ ਟਾਈਮ ਕੱਢੋ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਤੇ ਮਰਿਆਂ ਪਿੱਛੋਂ ਤਾਂ ਸਾਰੀ ਦੁਨੀਆ ਹੀ ਪਿੱਛੇ ਆ ਜਾਂਦੀ ਹੈ, ਪਰ ਜਿਉਂਦੇ ਜੀ ਆਪਾਂ ਮਿਲਦੇ ਨਹੀਂ ਹੈਗੇ ਕਿ ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ।
ਹਾਂ।
ਤੇ ਇਸ ਲਈ ਜ਼ਰੂਰ ਟਾਈਮ ਕੱਢ ਕੇ, ਮੈਨੂੰ ਨਾ ਰਾਤ ਉਹ ਵਾਲੀ, ਕੱਲ੍ਹ ਉਹ ਵਾਲੀ ਫੀਲਿੰਗ ਆ ਰਹੀ ਸੀ ਜਿਵੇਂ ਆਪਾਂ ਪਹਿਲਾਂ ਇੱਕ ਜਾਂਦੇ ਹੁੰਦੇ ਸੀ ਤੇ ਰਹਿੰਦੇ ਹੁੰਦੇ ਸੀ ਜਾ ਕੇ ਰਿਸ਼ਤੇਦਾਰੀ 'ਚ, ਹਨਾ। ਨਾਲੇ ਭੈਣ ਭਰਾਵਾਂ ਦੀਆਂ ਰਿਸ਼ਤੇਦਾਰੀਆਂ ਕੋਈ ਦੂਰ ਥੋੜ੍ਹੀ ਹੁੰਦੀਆਂ ਨੇ, ਉਹ ਤਾਂ ਬਹੁਤ ਨੇੜੇ ਦੀਆਂ ਨੇ, ਦਿਲ ਦੀਆਂ ਰਿਸ਼ਤੇਦਾਰੀਆਂ ਨੇ। ਪਰ ਅੱਜ ਕੱਲ੍ਹ ਪਤਾ ਨਹੀਂ ਕਿਉਂ ਲੋਕਾਂ ਨੇ ਜਿਵੇਂ ਸਟੇਟਸ ਜਿਹਾ ਹੀ ਬਣਾ ਲਿਆ ਵੀ ਮੇਰੇ ਕੋਲ ਤਾਂ ਟਾਈਮ ਨਹੀਂ, ਮੇਰੇ ਕੋਲ ਤਾਂ ਟਾਈਮ ਨਹੀਂ। ਸੋ ਪਲੀਜ਼ ਟਾਈਮ ਕੱਢੋ, ਟਾਈਮ ਕੱਢ ਕੇ ਇੱਕ ਦੂਜੇ ਨੂੰ ਮਿਲਿਆ ਗਿਲਿਆ ਜ਼ਰੂਰ ਕਰੋ। ਕਮ ਸੇ ਕਮ ਜਿਹੜੇ ਰਿਸ਼ਤੇਦਾਰ ਤੁਹਾਨੂੰ ਚਾਹੁੰਦੇ ਨੇ ਉਹਨਾਂ ਨੂੰ ਤਾਂ ਜ਼ਰੂਰ ਮਿਲ ਲਿਆ ਕਰੋ, ਜਿਹੜੇ ਨਹੀਂ ਚਾਹੁੰਦੇ ਵੀ ਨਾ ਆਵੇ, ਚਲੋ ਉਹਨਾਂ ਨੂੰ ਅਵੋਇਡ ਕਰ ਦਿਆ ਕਰੋ। ਮੈਂ ਚਾਹ ਪੀ ਲਾਂ ਹੁਣ, ਫਿਰ ਮੈਂ ਆਪਦੇ ਓਟਸ ਬਣਾਉਣੀ ਆ। ਰਾਤ ਓਟਸ ਵੀ ਨਹੀਂ ਭਿਉਂ ਕੇ ਰੱਖੇ ਗਏ ਫਰਿੱਜ 'ਚ, ਗੱਲਾਂ ਬਾਤਾਂ ਦੇ ਚੱਕਰ 'ਚ ਸੀ। ਤੇ ਫਿਰ ਆਪਾਂ ਚੱਲਦੇ ਹਾਂ ਸਕੂਲ। ਤੇ ਆਪਣਾ ਵਧੀਆ ਦਿਨ ਲੰਘਿਆ ਕੱਲ੍ਹ ਤੇ ਵਧੀਆ ਰਾਤ ਲੰਘੀ, ਗੱਲਾਂ ਬਾਤਾਂ ਮਾਰ ਕੇ ਰਿਲੈਕਸ ਜਿਹੇ ਹੋ ਕੇ ਜਾਣੀ ਸੁੱਤੇ ਐਂ ਜਿਹੇ ਲੱਗੇ। ਮੈਨੂੰ ਨੀਂਦ ਆਈ ਰਾਤ ਵਾਹਵਾ ਤੇ ਰਿਲੈਕਸ ਜਿਹੇ ਹੋ ਕੇ ਸੌਂ ਗਈ।
ਹਾਂ।
ਅੱਗੇ ਤਾਂ ਨਾ ਮੈਨੂੰ ਪਤਾ ਨਹੀਂ ਕੀ ਗੱਲ, ਥੋੜ੍ਹਾ ਚਿਰ ਨੀਂਦ ਆਉਂਦੀ, ਉਸ ਤੋਂ ਬਾਅਦ ਜਦੋਂ ਜਾਗ ਖੁੱਲ੍ਹ ਜਾਂਦੀ ਹੈ ਬਸ ਫਿਰ ਮੈਨੂੰ ਨੀਂਦ ਜਿਹੀ ਬਹੁਤ ਘੱਟ ਆਉਂਦੀ ਹੈ। ਐ ਨਹੀਂ ਪਤਾ ਹੁੰਦਾ ਵੀ 3 ਵਜੇ ਖੁੱਲ੍ਹ ਜੇ ਤਾਂ ਮੁੜ ਕੇ ਨੀਂਦ ਹੀ ਨਾ ਆਵੇ ਸਾਰੀ ਮਤਲਬ ਰਾਤ।
ਸਾਰਿਆਂ 'ਚ ਨੀਂਦ ਬਹੁਤ ਆਉਂਦੀ ਹੈ ਜੀ, ਸਾਰੇ ਪਏ ਅੱਡੇ ਇਕੱਠੇ।
ਹਾਂ, ਤੇ ਉਹ ਇਕੱਠੇ ਜਿਹੇ ਪਏ, ਪਤਾ ਨਹੀਂ ਕਿਵੇਂ ਨੀਂਦ ਜਿਹੀ ਬਾਹਲੀ ਆਈ ਰਾਤ ਤੇ ਵਧੀਆ ਲੱਗਿਆ।
ਹਾਂ।
ਬਾਕੀ ਨਾ ਉਹ ਸ਼ਾਪ ਤੇ ਕੰਮ ਕੁਮ ਵਧੀਆ ਕਰਾ ਗਈ ਵਰਿੰਦਰ ਮੇਰੇ ਨਾਲ, ਸੈਟਿੰਗ ਕਰਾ ਗਈ।
ਸਾਰਾ ਪਰਿਵਾਰ ਇਕੱਠਾ ਪਵੇ ਨਾ ਤੇ ਨੀਂਦ ਬਹੁਤ ਆਉਂਦੀ ਹੈ।
ਹਾਂ, ਤੇ ਚਲੋ ਜੀ ਠੀਕ ਹੈ, ਫਿਰ ਆਪਾਂ ਅਗਲੇ ਵਲੌਗ 'ਚ ਮਿਲਾਂਗੇ। ਤੇ ਚਰਨਜੀਤ ਨੂੰ ਮਿਲਾਤਾ ਸਾਰੀਆਂ ਭੈਣਾਂ ਦੇ ਨਾਲ, ਤੇ ਅਗਲੇ ਵਲੌਗ 'ਚ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।